ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਅੱਜ ਆਪਾਂ ਜਿਸ ਵਿਸ਼ੇ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ, ਉਹ ਬਹੁਤ ਜ਼ਰੂਰੀ ਵਿਸ਼ਾ ਹੈ ਤੇ ਸਾਰੀ ਦੁਨੀਆ ਦੇ ਲਈ ਹੀ ਜ਼ਰੂਰੀ ਵਿਸ਼ਾ ਹੈ। ਧਰਮਾਂ ਜਾਤਾਂ ਤੋਂ ਉੱਪਰ ਧਰਤੀ ਦੀ ਗੱਲ ਹੈ। ਇੱਕ ਧਰਤੀ ਜਿਸ ਦੇ ਉੱਪਰ ਸਾਰੇ ਮਨੁੱਖ ਰਹਿੰਦੇ ਨੇ, ਉਹਦੀ ਗੱਲ ਹੈ। ਸਾਰੇ ਜੀਵ ਜੰਤੂਆਂ ਦੀ ਗੱਲ ਹੈ, ਲੋਕਾਈ ਦੀ ਗੱਲ ਹੈ। ਤੇ ਇਸ ਤੋਂ ਉੱਪਰ ਜਿੰਨੇ ਵੀ ਲੋਕ ਧਰਨੇ 'ਤੇ ਬੈਠੇ ਨੇ, ਭਾਵੇਂ ਉਹ ਲੱਦਾਖ ਦੇ ਵਿੱਚ ਬੈਠੇ ਹੋਣ, ਜਿਹੜੇ ਇੱਕ ਸਟੇਟਹੁੱਡ ਦੀ ਮੰਗ ਕਰ ਰਹੇ ਨੇ ਤੇ ਉੱਥੋਂ ਦੀ ਜਿਹੜੀ ਆਬਾਦੀ ਹੈ ਉਹਨੂੰ ਅਨੁਛੇਦ 6 ਦੇ ਤਹਿਤ ਸੁਰੱਖਿਅਣ ਦੀ ਮੰਗ ਕਰ ਰਹੇ ਨੇ, ਤੇ ਜਾਂ ਜਿਹੜੇ ਕਿਸਾਨ ਨੇ ਉਹ ਧਰਨੇ ਦੇ ਉੱਪਰ ਬੈਠੇ ਨੇ, ਉਹ ਕੈਪੀਟਲਿਜ਼ਮ ਖਿਲਾਫ ਜਾਂ ਪੂੰਜੀਪਤੀਆਂ ਖਿਲਾਫ ਧਰਨੇ ਲਾ ਰਹੇ ਨੇ, ਉਹਨਾਂ ਸਾਰਿਆਂ ਦੀ ਗੱਲ ਹੈ। ਇੱਕ ਰਿਪੋਰਟ ਸਾਂਝੀ ਕਰੂੰਗਾ ਤੇ ਇਸ ਉਪਰੰਤ ਕੁਛ ਫੋਟੋਜ਼ ਨੇ ਪਿਛਲੇ ਸਾਲ ਦੀਆਂ ਮੇਰੀਆਂ, ਉਹ ਸ਼ੇਅਰ ਕਰੂੰਗਾ। ਉਹ ਲੱਦਾਖ ਦੀਆਂ ਹੀ ਨੇ ਤੇ ਉੱਥੋਂ ਦੇ ਜਿਹੜੇ ਗਲੇਸ਼ੀਅਰਸ ਨੇ, ਉੱਥੋਂ ਦੀ ਖੂਬਸੂਰਤੀ ਹੈ, ਉਸ ਨੂੰ ਮੈਂ ਸ਼ੇਅਰ ਕਰੂੰਗਾ। ਤਾਂ ਆਪਾਂ ਰਿਪੋਰਟ ਪਹਿਲਾਂ ਦੇਖ ਲਈਏ। ਇਹ report UN Weather and Climate Agency ਦੀ ਹੈ ਤੇ ਉੱਪਰਲੇ ਅਦਾਰਿਆਂ ਦੇ ਵਿੱਚ ਬੈਠੇ ਸਾਰੇ ਬੰਦੇ ਪੂੰਜੀਪਤੀਆਂ ਦੇ ਨਹੀਂ ਹੁੰਦੇ ਜਾਂ ਮਾੜੇ ਨਹੀਂ ਹੁੰਦੇ, ਬਹੁਤ ਚੰਗੇ ਬੰਦੇ ਵੀ ਉੱਪਰ ਬੈਠੇ ਨੇ। ਡਾਕਟਰ ਅਬਦੁਲ ਕਲਾਮ ਵਰਗੇ ਬਹੁਤ ਬੰਦੇ ਨੇ ਤੇ ਜਿਹੜੇ ਬਹੁਤ ਕੁਛ ਇਸ ਧਰਤੀ ਵਾਸਤੇ ਕਰ ਜਾਂਦੇ ਨੇ। ਇਸ ਰਿਪੋਰਟ ਨੂੰ PLANET ON THE BRINK ਤਹਿਤ ਵੱਖ-ਵੱਖ ਚੰਗੇ ਅਖਬਾਰਾਂ 'ਚ ਛਾਪਿਆ ਗਿਆ, ਜਿਸ ਦੇ ਮੁੱਖ ਅੰਸ਼ ਮੈਂ ਇੱਥੇ ਦੱਸਣ ਜਾ ਰਿਹਾ। 2023 ਸਾਲ ਹੁਣ ਤੱਕ ਦਾ ਦੁਨੀਆ ਦਾ ਸਭ ਤੋਂ ਜ਼ਿਆਦਾ ਗਰਮ ਸਾਲ ਰਿਹਾ। ਪਿਛਲੇ 10 ਸਾਲ ਹੁਣ ਤੱਕ ਦੇ ਸਭ ਤੋਂ ਗਰਮ ਸਾਲ ਰਹੇ ਨੇ, ਜਾਣੀ ਕਿ 2013 ਤੋਂ 23 ਦਾ ਦਹਾਕਾ। 2024 ਵੀ ਗਰਮੀ ਦੇ ਹਿਸਾਬ ਨਾਲ 2023 ਦਾ ਰਿਕਾਰਡ ਤੋੜ ਸਕਦਾ। ਫੋਸਿਲ ਫਿਊਲਜ਼, ਪਥਰਾਟ ਬਾਲਣ ਨੂੰ ਕਹਿੰਦੇ ਆਪਾਂ। ਪਥਰਾਟ ਬਾਲਣ ਦੇ ਵਿੱਚ ਸਾਡੇ ਕੋਲੇ ਕੋਲਾ ਤੇ ਪੈਟਰੋਲੀਅਮ, ਪੈਟਰੋਲੀਅਮ ਦੇ ਵਿੱਚ ਸਾਡੇ ਕੋਲੇ ਡੀਜ਼ਲ, ਮਿੱਟੀ ਦਾ ਤੇਲ, ਗੈਸ, ਲਿਊਬਰੀਕੇਟਿੰਗ ਆਇਲ ਜਿਹਨੂੰ ਅਸੀਂ ਮੋਬਿਲ ਆਇਲ ਵਗੈਰਾ ਕਹਿੰਦੇ ਹਾਂ, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਸਮੇਤ ਪੈਰਾਫਿਨ ਵੈਕਸ ਜਿਹਨੂੰ ਮੋਮ ਤੇ ਬਿਟੂਮਿਨ ਜਿਹੜਾ ਸੜਕਾਂ ਬਣਾਉਣ ਦੇ ਵਿੱਚ ਵਰਤਿਆ ਜਾਂਦਾ ਉਹਦੇ। ਤਾਂ ਜਿੰਨਾ ਬਾਲਣ ਇਹ ਹੋ ਰਿਹਾ ਤੇਲ ਦਾ, ਗੈਸਾਂ ਦਾ, ਇਹ ਸਾਰਾ ਬਾਲਣ ਗਰਮੀ, ਕਿਉਂਕਿ ਇੰਜਣਾਂ ਦੇ ਵਿੱਚੋਂ ਬਹੁਤ ਜ਼ਿਆਦਾ ਗਰਮੀ ਨਿਕਲਦੀ ਹੈ, ਅਤੇ ਕਾਰਬਨ ਡਾਇਆਕਸਾਈਡ, ਕਿਉਂਕਿ ਜਿੰਨੀ ਬਾਲਣ ਪ੍ਰਕਿਰਿਆ ਹੁੰਦੀ ਹੈ ਉਸ ਸਾਰੀ ਦੇ ਵਿੱਚੋਂ ਕਾਰਬਨ ਡਾਇਆਕਸਾਈਡ ਗੈਸ ਨਿਕਲਦੀ ਹੈ। ਹੁਣ ਕਾਰਬਨ ਡਾਇਆਕਸਾਈਡ ਗੈਸ ਹੈ ਜਿਹੜੀ, ਇਹਦੇ ਉੱਪਰ ਇੰਨਾ ਰੌਲਾ ਕਿਉਂ ਹੈ? ਕਿਉਂਕਿ ਇਹ ਇੱਕ ਭਾਰੀ ਗੈਸ ਹੈ ਅਤੇ ਦੂਸਰੇ ਨੰਬਰ ਦੇ ਉੱਪਰ ਇਹ ਸੂਰਜ ਦੀਆਂ ਕਿਰਨਾਂ ਨੇ ਜਿਹੜੀਆਂ ਉਹਨਾਂ ਨੂੰ ਸੋਖਣ ਦੀ ਸਮਰੱਥਾ ਰੱਖਦੀ ਹੈ, ਜਿਹਦੇ ਕਰਕੇ ਵੱਧ ਰਹੀ ਕਾਰਬਨ ਡਾਇਆਕਸਾਈਡ ਦਿਨੋਂ ਦਿਨ ਧਰਤੀ ਦਾ ਤਾਪਮਾਨ ਵਧਾ ਰਹੀ ਹੈ।
2023 ਦਾ ਔਸਤ ਧਰਤੀ ਦੇ ਨੇੜੇ ਦਾ ਤਾਪਮਾਨ 1.45 ਡਿਗਰੀ ਸੈਂਟੀਗ੍ਰੇਡ ਰਿਹਾ, ਜਿਹੜਾ ਕਿ 2015 ਦੇ ਪੈਰਿਸ ਸਮਝੌਤੇ ਦੇ ਤਹਿਤ ਨਿਯਤ ਕੀਤੇ ਗਏ ਡੇਢ, ਯਾਨੀ ਕਿ 1.5 ਅਸ਼ਾਰੀਆ ਸੈਂਟੀਗ੍ਰੇਡ ਦੇ ਕਾਫੀ ਨੇੜੇ ਹੈ।
ਤਾਂ ਹੁਣ ਨੀਅਰ ਸਰਫੇਸ ਟੈਂਪਰੇਚਰ ਇਹ ਹੁੰਦਾ ਕੀ ਹੈ? 2015 'ਚ ਪੈਰਿਸ ਸਮਝੌਤਾ ਕੀਤਾ ਗਿਆ ਸੀ, ਜਿਹਦੇ ਵਿੱਚ 195 ਦੇਸ਼ਾਂ ਨੇ ਭਾਗ ਲਿਆ ਅਤੇ ਕਾਰਬਨ ਡਾਈਆਕਸਾਈਡ ਉਤਸਰਜਨ ਨੂੰ ਘੱਟ ਕਰਨ ਦੇ ਉੱਪਰ
ਹਸਤਾਖਰ ਕੀਤੇ, ਜਿਹਦੇ ਵਿੱਚ ਭਾਰਤ ਵੀ ਸ਼ਾਮਿਲ ਸੀ।
ਤਾਂ ਉਸ ਦੌਰਾਨ ਨੀਅਰ ਸਰਫੇਸ ਟੈਂਪਰੇਚਰ 1.5 ਡਿਗਰੀ ਸੈਂਟੀਗ੍ਰੇਡ ਰੱਖਿਆ ਗਿਆ, ਜਿਸ ਦਾ ਮਤਲਬ ਸੀ ਕਿ ਪੂਰਵ ਉਦਯੋਗਿਕ ਯੁੱਗ, ਯਾਨੀ ਕਿ ਪ੍ਰੀ ਇੰਡਸਟਰੀਅਲ ਪੀਰੀਅਡ ਦੇ ਔਸਤ ਤਾਪਮਾਨ ਤੋਂ ਸਾਲ ਦਾ ਔਸਤ ਤਾਪਮਾਨ
1.5 ਡਿਗਰੀ ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਜੇਕਰ ਇਹ 1.5 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਜਾਂਦਾ ਤਾਂ ਧਰਤੀ ਲਈ ਇੱਕ ਖਤਰੇ ਦੀ ਘੰਟੀ ਹੋਊਗੀ। ਤਾਂ 2023 ਦਾ ਜਿਹੜਾ ਨੀਅਰ ਸਰਫੇਸ ਟੈਂਪਰੇਚਰ ਸੀ,
ਇਹ 1.45 ਡਿਗਰੀ ਸੈਂਟੀਗ੍ਰੇਡ ਰਿਹਾ,
ਜਿਹੜਾ ਕਿ ਨੀਅਰ ਸਰਫੇਸ ਟੈਂਪਰੇਚਰ ਦੇ ਬਹੁਤ ਨੇੜੇ ਰਿਹਾ। ਤਾਂ ਇਹ ਰਿਪੋਰਟ ਹੋਰ ਗੱਲਾਂ ਦੇ ਵਿੱਚ ਧਰਤੀ ਉੱਪਰਲੇ ਗਲੇਸ਼ੀਅਰ ਕਾਫੀ ਤੇਜ਼ੀ ਨਾਲ ਪਿਘਲ ਰਹੇ ਨੇ, ਇਹ ਵੀ ਦੱਸਦੀ ਹੈ। ਸਮੁੰਦਰੀ ਪੱਧਰ ਵਧਿਆ। ਹੁਣ ਸਮੁੰਦਰੀ ਪੱਧਰ ਕਿਉਂ ਵਧਿਆ? ਕਿਉਂਕਿ ਜਿਹੜੇ ਗਲੇਸ਼ੀਅਰ ਨੇ ਉਹ ਨਦੀਆਂ ਰਾਹੀਂ ਪਿਘਲ ਕੇ ਸਮੁੰਦਰ ਦੇ ਵਿੱਚ ਜਾਂਦੇ ਨੇ ਅਤੇ ਸਮੁੰਦਰ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਵਧਿਆ। ਜੇ ਇਸੇ ਤਰ੍ਹਾਂ ਵਧਦਾ ਰਿਹਾ ਤਾਂ ਕਿਸੇ ਦਿਨ ਜਿਹੜੇ ਸਮੁੰਦਰ ਦੇ ਨੇੜੇ ਦੇ ਸ਼ਹਿਰ ਨੇ ਉਹ ਸਾਰੇ ਡੁੱਬ ਜਾਣਗੇ।
90% ਮਹਾਸਾਗਰਾਂ 'ਤੇ ਗਰਮ ਲੋਆਂ ਵਗੀਆਂ, ਜਿਹਨੂੰ ਮੈਰਾਈਨ ਹੀਟ ਵੇਵ ਕਹਿੰਦੇ ਨੇ, ਜਿਸ ਦਾ ਸਮੁੰਦਰੀ ਜੀਵਾਂ ਅਤੇ ਜੀਵਨ ਦੇ ਉੱਪਰ ਬਹੁਤ ਅਸਰ ਪਿਆ। ਅਤੇ ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਧਰਤੀ ਆ ਉਹ ਇਕੱਲੇ ਮਨੁੱਖ ਦੀ ਨਹੀਂ ਹੈਗੀ ਜਾਂ ਬੰਦੇ ਨੇ ਆਪਣੇ ਨਾਂ ਨਹੀਂ ਕਰਵਾਈ ਹੋਈ, ਇਹ ਬਾਕੀ ਜੀਵ ਜੰਤੂਆਂ ਦੇ ਰਹਿਣ ਲਈ ਵੀ ਜਗ੍ਹਾ ਹੈ। ਸਵਿਟਜ਼ਰਲੈਂਡ ਦੇ ਵਿੱਚ ਅਲਪਾਈਨ ਗਲੇਸ਼ੀਅਰ ਦਾ 10% ਹਿੱਸਾ ਪਿਛਲੇ 2 ਸਾਲਾਂ ਦੇ ਵਿੱਚ ਖਤਮ ਹੋ ਗਿਆ।
ਐਂਟਾਰਕਟਿਕਾ ਦੇ ਵਿੱਚ ਪਿਛਲੇ ਸਾਲਾਂ ਦੌਰਾਨ ਘੱਟ ਬਰਫ਼ ਦਰਜ ਕੀਤੀ ਗਈ ਅਤੇ ਗਲੇਸ਼ੀਅਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਪਿਘਲੇ ਨੇ। 1850 ਤੱਕ ਦਹਾਕੇ ਦਾ ਤਾਪਮਾਨ 0.06 ਡਿਗਰੀ ਸੈਲਸੀਅਸ ਨਾਲ ਵਾਧਾ ਹੁੰਦਾ ਸੀ, ਜਿਹੜਾ ਕਿ 1982 ਤੋਂ ਬਾਅਦ 0.20 ਡਿਗਰੀ ਸੈਲਸੀਅਸ ਨਾਲ ਵਧਣ ਲੱਗਿਆ ਅਤੇ ਜਿਸ ਦੇ ਵਿੱਚ ਸਾਲ ਦਰ ਸਾਲ ਜਾਂ ਦਹਾਕੇ ਦਰ ਦਹਾਕੇ ਵਾਧਾ ਦਰਜ ਕੀਤਾ ਜਾ ਰਿਹਾ।
ਇਹ ਰਿਪੋਰਟ ਹੈ ਜਿਹੜੀ ਇਹ ਮੈਂ ਫਰਾਂਸ 24 ਜਿਹੜੀ ਵੈੱਬਸਾਈਟ ਹੈ, ਉਹਨਾਂ ਦਾ ਚੈਨਲ ਵੀ ਹੈ, ਉਸ ਤੋਂ ਲਈ ਹੈ। ਇਹ ਕੋਈ ਭਾਰਤੀ, ਹਾਲਾਂਕਿ ਭਾਰਤੀ ਅਖਬਾਰਾਂ ਨੇ ਵੀ ਇਸ ਨੂੰ ਦਰਜ ਕੀਤਾ, ਪਰ ਭਾਰਤੀ ਅਖਬਾਰ ਦੇ ਵਿੱਚੋਂ ਮੈਂ ਇਹ ਨਹੀਂ ਲਈ ਅਤੇ ਵਿਸ਼ਵ ਦੇ ਬਹੁਤ ਸਾਰੇ ਚੰਗੇ ਅਖਬਾਰਾਂ ਨੇ ਵੀ ਇਸ ਨੂੰ ਦਰਜ ਕੀਤਾ।
ਤਾਂ ਬਾਕੀ ਜਿਹੜੇ ਨੱਚਣ ਗਾਉਣ ਵਾਲੇ ਬਹੁਤ ਸਾਰੇ ਪੰਜਾਬੀਆਂ ਦੇ ਵਿਸ਼ੇ ਨੇ, ਉਹਨਾਂ ਨਾਲੋਂ ਮੇਰੇ ਖਿਆਲ ਦੇ ਵਿੱਚ ਇਹ ਵਿਸ਼ਾ ਬਹੁਤ ਜ਼ਿਆਦਾ ਜ਼ਰੂਰੀ ਵਿਸ਼ਾ ਹੈ। ਇਸ ਦੇ ਬਾਰੇ ਸਾਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਕਿਸਾਨ ਅੰਦੋਲਨ ਅਤੇ ਲੱਦਾਖ ਦੇ ਵਿੱਚ ਜਿਹੜਾ ਅੰਦੋਲਨ ਪਿਛਲੇ 16-17 ਦਿਨ ਤੋਂ ਚੱਲ ਰਿਹਾ, ਉਹਨਾਂ ਵਰਗੇ ਅੰਦੋਲਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ। ਕੈਪੀਟਲਿਜ਼ਮ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਕਿਉਂਕਿ ਧਰਤੀ ਸਮੁੱਚੀ ਲੋਕਾਈ, ਸਮੁੱਚੇ ਜੀਵ ਜੰਤੂਆਂ ਦੇ ਰਹਿਣ ਲਈ ਜਗ੍ਹਾ ਹੈ। ਇਹ ਇਕੱਲੇ ਪੈਸੇ ਇਕੱਠੇ ਕਰਨ ਲਈ ਮਨੁੱਖ ਇੱਥੇ ਨਹੀਂ ਆਇਆ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।